ਵਿਆਹੁਤਾ ਦੇ ਇੱਕ ਤਰਫਾ ਇਸ਼ਕ 'ਚ ਅੰਨ੍ਹੇ ਨੌਜਵਾਨ ਦੀ ਗੁੰਡਾਗਰਦੀ।
ਸਨੀ ਨਾਮ ਦਾ ਇੱਕ ਲੜਕਾ, ਜਿਹੜਾ ਉਹਨੂੰ ਪਹਿਲਾਂ ਵੀ ਉਹਨੂੰ ਮਤਲਬ ਕਹਿ ਰਿਹਾ ਕਿ ਮੇਰੇ ਨਾਲ ਤੂੰ ਫਰੈਂਡਸ਼ਿਪ ਕਰ ਲੈ, ਬਟ ਉਹ ਕਹਿੰਦੀ ਮੈਂ ਮਨਾ ਕਰ ਰਹੀ ਹਾਂ।
ਮਹਿਲਾ ਨੇ ਦੋਸਤੀ ਤੋਂ ਕੀਤਾ ਇਨਕਾਰ ਤਾਂ ਗੁੰਡਾਗਰਦੀ ਤੇ ਉਤਰਿਆ ਸਿਰਫਿਰਾ।
ਘਰ ਦੇ ਵਿੱਚ ਜਾ ਕੇ ਉਹਦੀ ਭੰਨ ਤੋੜ ਕੀਤੀ ਤੇ ਉਹਦੇ ਜਿਹੜੇ ਕੋਈ ਕੱਪੜੇ ਵਗੈਰਾ ਸੀ ਉਹ ਵੀ ਬਾਹਰ ਕੱਢ ਕੇ ਅੱਗ ਲਗਾ ਦਿੱਤੀ ਤੇ ਅਲਮਾਰੀ ਦੇ ਵਿੱਚ ਪਿਆ ਤੀਹ ਹਜ਼ਾਰ ਰੁਪਇਆ ਜਿਹੜਾ ਸੀ ਉਹ ਕੱਢ ਕੇ ਜਾਂ ਚੋਰੀ ਕਰਕੇ ਲੈ ਗਿਆ।
ਦਰਜਨਾਂ ਦੋਸਤਾਂ ਨੂੰ ਲੈ ਭੰਨ ਦਿੱਤਾ ਘਰ ਦਾ ਸਾਰਾ ਸਮਾਨ।
ਉਮਰ ਰਾਉਂਡ ਸਾਰੇ ਵੀਹ ਤੋਂ ਲਾ ਕੇ ਪੱਚੀ ਸਾਲ ਦੇ ਵਿਚਕਾਰ ਹੈਗੇ ਸਾਰੇ ਜਿਹੜੇ ਸੱਤੇ ਬੰਦੇ ਹੈਗੇ।
ਮੁਲਜ਼ਮ ਮਹਿਲਾ ਨੂੰ ਦੋਸਤੀ ਕਰਨ ਲਈ ਘਰ ਜਾ ਦਿੰਦਾ ਸੀ ਧਮਕੀਆਂ। ਜੀ ਹਾਂ, ਪੰਜਾਬ 'ਚ ਗੁੰਡਾਗਰਦੀ ਦੀ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਘਰ ਤੇ ਹਮਲਾ ਹੋਇਆ ਹੈ। ਘਰ 'ਚ ਪਏ ਸਮਾਨ ਦੀ ਭੰਨਤੋੜ ਕੀਤੀ ਗਈ ਹੈ। ਘਰ 'ਚ ਪਏ ਇੱਕ ਇੱਕ ਸਮਾਨ ਨੂੰ ਬਦਮਾਸ਼ਾਂ ਵੱਲੋਂ ਬੁਰੇ ਤਰੀਕੇ ਨਾਲ ਭੰਨਿਆ ਗਿਆ ਹੈ। ਜਾਣਕਾਰੀ ਮੁਤਾਬਕ ਇਹ ਗੁੰਡਾਗਰਦੀ ਕਿਸੇ ਹੋਰ ਵੱਲੋਂ ਨਹੀਂ ਬਲਕਿ ਇੱਕ ਸਿਰਫਿਰੇ ਆਸ਼ਿਕ ਵੱਲੋਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹੁਤਾ ਦੇ ਇੱਕ ਤਰਫਾ ਪਿਆਰ 'ਚ ਅੰਨ੍ਹਾ ਨੌਜਵਾਨ ਮਹਿਲਾ ਨਾਲ ਧੱਕੇ ਨਾਲ ਦੋਸਤੀ ਕਰਨਾ ਚਾਹੁੰਦਾ ਸੀ। ਦੋਸਤੀ ਕਰਨ ਲਈ ਉਸ ਨੂੰ ਧਮਕੀਆਂ ਦਿੰਦਾ ਸੀ, ਉਸ ਨੂੰ ਮਜਬੂਰ ਕਰ ਰਿਹਾ ਸੀ, ਪਰ ਮਹਿਲਾ ਨੇ ਉਸ ਨੂੰ ਦੋਸਤੀ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਇਸੇ ਗੱਲ ਤੋਂ ਨੌਜਵਾਨ ਤੈਸ਼ 'ਚ ਆ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਆਪਣੇ ਨਾਲ ਦਰਜਨਾਂ ਬਦਮਾਸ਼ਾਂ ਨੂੰ ਲੈ ਮਹਿਲਾ ਦੇ ਘਰ 'ਚ ਵੜ ਗਿਆ। ਆਉਂਦਿਆਂ ਸਾਰ ਬਦਮਾਸ਼ਾਂ ਨੇ ਘਰ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਵਾਸ਼ਿੰਗ ਮਸ਼ੀਨ, ਫਰਿੱਜ, ਘਰ ਦੇ ਗੇਟ, ਖਿੜਕੀਆਂ, ਅਲਮਾਰੀ, ਬੈੱਡ ਤੇ ਹੋਰ ਸਮਾਨ ਨੂੰ ਬਦਮਾਸ਼ਾਂ ਨੇ ਚਕਨਾਚੂਰ ਕਰ ਦਿੱਤਾ। ਸ਼ਰੇਆਮ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਸਹਿਮਿਆ ਹੋਇਆ ਹੈ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਇਸ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਵੀ ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ।
ਜਿਸ ਨੇ ਆ ਕੇ ਸਾਡੇ ਏਐਸਆਈ ਕਸ਼ਮੀਰ ਸਿੰਘ ਕੋਲ ਆਪਣਾ ਬਿਆਨ ਲਿਖਵਾਇਆ ਕਿ ਜਿਹੜਾ ਹੈਗਾ ਗਾ ਸਨੀ ਨਾਮ ਦਾ ਇੱਕ ਲੜਕਾ, ਜਿਹੜਾ ਉਹਨੂੰ ਪਹਿਲਾਂ ਵੀ ਉਹਨੂੰ ਮਤਲਬ ਕਹਿ ਰਿਹਾ ਕਿ ਮੇਰੇ ਨਾਲ ਤੂੰ ਫਰੈਂਡਸ਼ਿਪ ਕਰ ਲੈ, ਬਟ ਉਹ ਕਹਿੰਦੀ ਮੈਂ ਮਨਾ ਕਰ ਰਹੀ ਹਾਂ। ਜਿਸ ਕਰਕੇ ਉਹਨੇ ਛੇ ਤਰੀਕ ਨੂੰ ਜਿਹੜਾ ਸੀ ਆਪਦੇ ਨਾਲ ਛੇ ਸਾਥੀ ਹੋਰ ਲੈ ਕੇ ਘਰ ਦੇ ਵਿੱਚ ਜਾ ਕੇ ਉਹਦੀ ਭੰਨ ਤੋੜ ਕੀਤੀ ਤੇ ਉਹਦੇ ਜਿਹੜੇ ਕੋਈ ਕੱਪੜੇ ਵਗੈਰਾ ਸੀ ਉਹ ਵੀ ਬਾਹਰ ਕੱਢ ਕੇ ਅੱਗ ਲਗਾ ਦਿੱਤੀ ਤੇ ਅਲਮਾਰੀ ਦੇ ਵਿੱਚ ਪਿਆ ਤੀਹ ਹਜ਼ਾਰ ਰੁਪਇਆ ਜਿਹੜਾ ਸੀ ਉਹ ਕੱਢ ਕੇ ਜਾਂ ਚੋਰੀ ਕਰਕੇ ਲੈ ਗਿਆ। ਜਿਸ ਦੇ ਸਬੰਧ ਦੇ ਵਿੱਚ ਏਐਸਆਈ ਕਸ਼ਮੀਰ ਸਿੰਘ ਨੇ ਸੱਤ ਬੰਦਿਆਂ ਦੇ ਖਿਲਾਫ ਜਿਹੜਾ ਸੀਗਾ ਬਾਈ ਨੇਮ ਐਫ ਆਈ ਆਰ ਲੌਜ ਕੀਤੀ ਹੈ, ਜਿਹਦੇ ਸਬੰਧ ਦੇ ਵਿੱਚ ਤਿੰਨ ਬੰਦਿਆਂ ਦੀ ਜਿਹੜੀ ਹੈਗੀ ਉਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਚਾਰ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਲਈ ਅਸੀਂ ਰੇਡ ਕਰ ਰਹੇ ਹਾਂ। ਬਾਕੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਸਾਡੀਆਂ ਪੁਲਿਸ ਪਾਰਟੀਆਂ ਬਣਾ ਦਿੱਤੀਆਂ ਗਈਆਂ ਨੇ, ਉਹ ਜਿਹੜੀਆਂ ਉਹਨਾਂ ਤੇ ਲਗਾਤਾਰ ਰੇਡ ਵਗੈਰਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹਨਾਂ 'ਤੇ ਕੋਈ ਕੇਸ ਵਗੈਰਾ ਪਹਿਲਾਂ ਤਾਂ ਕੋਈ?
ਇਹਨਾਂ ਦੇ ਵਿੱਚ ਇੱਕ ਸਨੀ ਨਾਮ ਦਾ ਲੜਕਾ ਹੈਗਾ, ਉਹ ਤੇ ਇੱਕ ਲੜਾਈ ਝਗੜੇ ਦਾ ਪਹਿਲਾ ਕੇਸ ਰਜਿਸਟਰ ਹੈਗਾ ਥਾਣੇ ਸਿਵਲ ਲਾਈਨ ਦੇ ਵਿੱਚ। ਬਾਕੀਆਂ ਬਾਰੇ ਸਾਰਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਉਮਰ ਵਗੈਰਾ ਕਿੰਨੀ ਕੁ ਹੈ?
ਉਮਰ ਰਾਊਂਡ ਸਾਰੇ ਵੀਹ ਤੋਂ ਲਾ ਕੇ ਪੱਚੀ ਸਾਲ ਦੇ ਵਿਚਕਾਰ ਹੈਗੇ ਸਾਰੇ ਜਿਹੜੇ ਸੱਤੇ ਬੰਦੇ ਆ।
ਗੁੰਡਾਗਰਦੀ ਦੇ ਨੰਗੇ ਨਾਚ ਦੀਆਂ ਇਹ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਕ ਇਸ ਮਾਮਲੇ 'ਚ ਪੀੜਤ ਪਰਿਵਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਕੀਤੀ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਮਾਮਲੇ 'ਚ ਪੁਲਿਸ ਨੇ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਬਾਕੀ ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਅਜੇ ਤੱਕ ਇਸ ਮਾਮਲੇ 'ਚ ਨਾ ਹੀ ਪੀੜਤ ਪਰਿਵਾਰ ਦਾ ਤੇ ਨਾ ਹੀ ਪੁਲਿਸ ਦਾ ਕੋਈ ਬਿਆਨ ਵੀ ਸਾਹਮਣੇ ਆਇਆ ਹੈ, ਪਰ ਸਾਹਮਣੇ ਆਈਆਂ ਇਹਨਾਂ ਗੁੰਡਾਗਰਦੀ ਦੀਆਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਦੇਖਣ ਵਾਲਾ ਅਜਿਹੇ ਮਾੜੇ ਅਨਸਰਾਂ ਖਿਲਾਫ ਪੁਲਿਸ ਤੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। Bureau report, Jagbani T V.